ہو رہی اے۔ اوہدا ਮਿੱਤਰ ਇੱਕ ਬਿਮਾਰ ਹੋ ਗਿਆ۔ ਬਿਮਾਰ ਹੋ ਗਿਆ ਤੇ ਉਹ ਬੋਲਾ ਬੰਦਾ ਪਤਾ ਨਾ ਲੈਣ ਗਿਆ। ਲੋਕੀ ਜਿੰਨੇ ਉਹਦੇ ਮਿੱਤਰ, ਅਮੀਰ ਬੰਦਾ ਸੀਗਾ, ਬੜੇ ਗਏ ਮਿੱਤਰ, ਤੇ ਉਹ ਨਾ ਗਿਆ। ਇੱਕ ਦਿਨ ਮਨ ਚ ਆਇਆ ਕਿ ਯਾਰ, ਮੈਨੂੰ ਉਲਾਂਭਾ ਦੇ ਗਾ, ਜਦੋਂ ਘਰੋਂ ਹਸਪਤਾਲ ਤੋਂ ਆ ਗਿਆ ਤੇ ਮੈਨੂੰ ਉਲਾਂਭਾ ਦੇ ਗਾ, ਤੂੰ ਕਿਹੜਾ ਮੇਰਾ ਪਤਾ ਲੈਣ ਵਾਸਤੇ। ਕਹਿੰਦਾ, ਮੈਂ ਵੀ ਜਾਵਾਂ, ਪਰ ਮੈਨੂੰ ਸੁਣਨਾ ਕੋਈ ਨਹੀਂ ਕਿ ਮੈਂ ਪੁੱਛਾਂਗਾ, ਗੱਲ ਕਰਾਂਗਾ, ਉਹਦਾ ਉੱਤਰ ਮੈਨੂੰ ਸੁਣਨਾ ਕੋਈ ਨਹੀਂ। ਅੱਛਾ, ਮੈਂ ਨਾ ਘਰੋਂ ਗੱਲਬਾਤ ਬਣਾ ਕੇ ਲੈ ਜਾਵਾਂ। ਉਹ ਕੀ ਲੈ ਗਿਆ? ਉਹ ਜਦੋਂ ਗਿਆ ਤੇ ਉਹ ਬੜਾ ਗੁੱਸੇ ਵਿੱਚ ਆ ਗਿਆ, ਸਾਰੇ ਲੋਕ ਤੁਰ ਗਏ ਨੇ ਹੋ ਕੇ, ਤੇ ਮੈਨੂੰ ਕੱਲ੍ਹ ਨੂੰ ਛੁੱਟੀ ਹੋਣੀ ਤੇ ਅੱਜ ਮੂੰਹ ਦਿਖਾ ਦੇ। ਹਾਂਜੀ, ਉਹ ਕਹਿੰਦਾ, "ਕੀ ਹਾਲ ਏ?" ਉਹ ਸਮਝਦਾ ਸੀ ਕਿ ਫਿਰ ਜਿੰਨੇ ਮਰਜ਼ੀ ਬਿਮਾਰ ਹੋਵੇ, ਇਹ ਥੋੜ੍ਹਾ ਕਹੇਗਾ ਕਿ ਨਹੀਂ, ਅੱਗੇ ਨਾਲੋਂ ਮੈਂ ਠੀਕ ਹਾਂ ਜਾਂ ਕਿਸ ਤਰ੍ਹਾਂ। ਤੇ ਉਹਨੇ ਇਹ ਸਮਝਿਆ, ਉਹਨੇ ਕਿਹਾ, "ਮਰ ਗਏ।" ਕਹਿੰਦਾ, "ਸ਼ੁਕਰ ਹੈ ਰੱਬ।" ਉੱਤਰ ਜੋ ਆਪਣੇ ਕੋਲੋਂ ਬਣਾਇਆ ਸੀਗਾ, ਹਾਂ। ਸ਼ੁਕਰ ਹੈ ਰੱਬ ਦਾ। ਉਹਨੇ ਸਮਝਿਆ, ਕਹਿੰਦਾ ਪਿਆ, ਅੱਗੇ ਨਾਲੋਂ ਠੀਕ ਹਾਂ ਜਾਂ ਮਰ ਗਏ। ਹਾਂ। ਉਹ ਕਹਿੰਦਾ, "ਕਿਹੜਾ ਡਾਕਟਰ ਇਲਾਜ ਕਰਦਾ ਪਿਆ?" ਹਾਂ। ਕਹਿੰਦਾ, "ਧਰਮਰਾਜ, ਬੜਾ ਹੀ ਸਿਆਣਾ।" ਹਾਂ। "ਉਹ ਦਵਾਈ ਕਿਹੜੀ ਖਾਨਾ ਪਿਆ?" ਕਹਿੰਦਾ, "ਜ਼ਹਿਰ।" ਉਹਨੂੰ ਗੁੱਸਾ ਚੜ੍ਹੀ ਜਾਏ, ਹਰ ਗੱਲ ਉਲਟੀ ਕਰੀ ਜਾਏ। ਹਾਂ। ਉਹਨੂੰ ਜ਼ਹਿਰ, ਉਹ ਕਹਿੰਦਾ, "ਜ਼ਹਿਰ।" ਕਹਿੰਦਾ, "ਖਾਈ ਚੱਲ, ਛੇਤੀ ਠੀਕ ਹੋ ਜੂ।"
ਵਾਹ।